ਤਾਂ ਉਧਰ ਸਕੂਲਾਂ ਦੇ ਵਿੱਚ ਪੜ੍ਹਦੇ ਬੱਚਿਆਂ ਦੇ ਹੱਕਾਂ ਦੀ ਰਾਖੀ ਤੇ ਸਕੂਲ ਛੱਡਣ ਸਮੇਂ ਬੱਚਿਆਂ ਨੂੰ ਸੁਰੱਖਿਅਤ ਸਫ਼ਰ ਮੁਹੱਈਆ ਰੱਖਣ ਦੀ ਲਾਗੂ ਕੀਤੀ ਗਈ ਸੇਫ ਸਕੂਲ ਪਾਲਿਸੀ ਦੀ ਬੱਚਤ ਭਵਨ ਫਤਿਹਗੜ੍ਹ ਸਾਹਿਬ ਵਿਖੇ ਸਮਾਗਮ ਦੌਰਾਨ ਸਕੂਲ ਸਾਰਥੀ ਇੱਕ ਜ਼ਿੰਮੇਵਾਰੀ ਨਾਮ ਹੇਠ ਕਰਵਾਏ ਗਏ ਰਾਜ ਪੱਧਰੀ ਸਮਾਗਮ ਦੇ ਵਿੱਚ ਜ਼ਿਲ੍ਹੇ ਭਰ ਦੇ ਸਕੂਲਾਂ ਦੇ ਪ੍ਰਬੰਧਕਾਂ, ਡਰਾਈਵਰਾਂ ਅਤੇ ਸਹਾਇਕਾਂ ਨੂੰ ਜਾਗਰੂਕ ਕੀਤਾ ਗਿਆ। ਇਸ ਮੌਕੇ ਪੰਜਾਬ ਰਾਜ Commission for Protection of Child and Accident ਦੇ ਚੇਅਰਮੈਨ ਸ਼੍ਰੀ ਕੰਵਰਜੀਤ ਸਿੰਘ ਨੇ ਬਾਲ ਸੁਰੱਖਿਆ ਵਿਭਾਗ ਦੇ ਡਿਪਟੀ ਡਾਇਰੈਕਟਰੇਟ ਰਾਜਿੰਦਰ ਸਿੰਘ ਗਿੱਲ ਨੇ ਆਪਣੇ ਸੰਬੋਧਨ ਦੇ ਵਿੱਚ ਕਿਹਾ ਹੈ ਕਿ ਸਕੂਲਾਂ ਦੇ ਵਿੱਚ ਪੜ੍ਹਦੇ ਬੱਚਿਆਂ ਦੇ ਹੱਕਾਂ ਦੀ ਰਾਖੀ ਅਤੇ ਦੁਰਘਟਨਾਵਾਂ ਨੂੰ ਰੋਕਣ ਦੇ ਲਈ ਸਮੂਹ ਸਕੂਲ ਬੱਸਾਂ ਦੇ ਡਰਾਈਵਰਾਂ ਅਤੇ ਮਹਿਲਾ ਅਟੈਂਡੈਂਟ ਨੂੰ ਕਿਹਾ ਹੈ ਕਿ ਬੱਚਿਆਂ ਨੂੰ ਘਰਾਂ ਤੋਂ ਸਕੂਲ ਤੱਕ ਅਤੇ ਸਕੂਲ ਤੋਂ ਘਰਾਂ ਤੱਕ ਸੁਰੱਖਿਆ ਪਹੁੰਚਾਉਣ ਦੇ ਵਿੱਚ ਡਰਾਈਵਰਾਂ ਦੀ ਵੱਡੀ ਜ਼ਿੰਮੇਵਾਰੀ ਹੈ। ਇਸ ਲਈ ਸਕੂਲ ਬੱਸਾਂ ਦੇ ਡਰਾਈਵਰ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਸਕੂਲ ਬੱਸਾਂ ਵਿੱਚ ਸੇਫ ਸਕੂਲ ਵਾਹਨ ਪਾਲਿਸੀ ਵਿੱਚ ਦਰਸਾਏ ਗਏ ਉਪਕਰਨ ਜ਼ਰੂਰ ਲਵਾਉਣ, ਤਾਂ ਜੋ ਬੱਸਾਂ ਵਿੱਚ ਸਫ਼ਰ ਕਰਨ ਵਾਲੇ ਬੱਚਿਆਂ ਨੂੰ ਕਿਸੇ ਕਿਸਮ ਦੀ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ।
ਜੇ ਸਕੂਲ ਬੱਸ ਡਰਾਈਵਰਸ ਨੇ, ਉਹਨਾਂ ਦਾ ਅਵੇਅਰਨੈਸ ਪ੍ਰੋਗਰਾਮ ਕੰਡਕਟ ਕਰਨ ਵਾਸਤੇ ਆਏ ਸੀ। ਇਹਦੇ ਵਿੱਚ ਵਿਭਿੰਨ ਵਿਭਿੰਨ ਸਕੂਲਾਂ ਦੇ ਡਰਾਈਵਰ ਨੇ ਸ਼ਿਰਕਤ ਸ਼ਿਰਕਤ ਕੀਤੀ, ਉਹਨਾਂ ਦੇ ਟਰਾਂਸਪੋਰਟਰ ਵੀ ਸੀ। ਉਹਨਾਂ ਦੀ ਉਹਨਾਂ ਨੂੰ ਅਸੀਂ ਅਵੇਅਰ ਕੀਤਾ ਕਿ ਅੱਜ ਕੱਲ੍ਹ ਕੀ ਲੋੜ ਹੈ, ਕਿਉਂ ਲੋੜ ਹੈ ਕਿ ਬੱਚਿਆਂ ਦੇ ਜਿਹੜੇ ਸਕੂਲ ਸਕੂਲ ਦੇ ਡਰਾਈਵਰ ਦੀ ਕਿੰਨੀ ਇੰਪੋਰਟੈਂਸ ਹੈ ਔਰ ਬੱਚਿਆਂ ਨੂੰ ਸੇਫ ਤਰੀਕੇ ਨਾਲ ਘਰੋਂ ਸਕੂਲ ਤੱਕ ਪਹੁੰਚਾਉਣ ਦੇ ਵਾਸਤੇ ਉਹਨਾਂ ਨੂੰ ਕੀ ਕੀ ਕਰਨਾ ਚਾਹੀਦਾ ਹੈ। ਅਸੀਂ ਇਹ ਕੋਸ਼ਿਸ਼ ਕੋਸ਼ਿਸ਼ ਕੀਤੀ ਹੈ ਕਿ ਘਰ ਘਰ ਜਿਨ੍ਹਾਂ ਦੇ ਵੀ ਬੱਚੇ ਸਕੂਲ 'ਚ ਪੜ੍ਹਦੇ ਨੇ, ਉਹ ਬਿਲਕੁਲ ਸੇਫਲੀ ਔਰ ਅ, ਅ, ਬਿਲਕੁਲ ਸੁਰੱਖਿਆ ਨਾਲ ਸਕੂਲ ਜਾ ਸਕਣ ਔਰ ਉਹਨਾਂ ਨੂੰ ਕਿਸੇ ਤਰੀਕੇ ਦੀ ਪ੍ਰੋਬਲਮ ਨਾ ਹੋਵੇ, ਬੱਚਿਆਂ ਬੱਚੇ ਐਕਸੀਡੈਂਟ।
ਮੈਂ ਮੇਰਾ ਨਾਮ ਜੀ ਰਾਜਵਿੰਦਰ ਸਿੰਘ ਗਿੱਲ, ਮੈਂ ਡਿਪਟੀ ਡਾਇਰੈਕਟਰ ਹਾਂ Child Rights Protection Commission Punjab ਦੇ ਵਿੱਚ। ਅ, ਅੱਜ ਦਾ ਜਿਹੜਾ ਸਾਡਾ ਇੱਥੇ ਫਤਿਹਗੜ੍ਹ ਸਾਹਿਬ ਦਾ ਪ੍ਰੋਗਰਾਮ ਸੀਗਾ, ਬੇਸਿਕਲੀ ਸਕੂਲ ਸਾਰਥੀ। ਸਾਰਥੀ ਕੀ ਹੈ? ਡਰਾਈਵਰ। ਕਿਉਂਕਿ ਤੁਹਾਨੂੰ ਪਤਾ ਹੈ ਕਿ ਜਿਹੜੀ ਸੇਫ ਸਕੂਲ ਵਾਹਨ ਸਕੀਮ ਹੈ, ਜਿਹਦੇ ਤਹਿਤ ਬੱਚੇ ਸਕੂਲਾਂ ਦੇ ਵਿੱਚ ਬੱਸਾਂ ਦੇ ਵਿੱਚ ਆਉਂਦੇ ਨੇ, ਫਿਰ ਉਹਨਾਂ ਨੇ ਘਰੇ ਜਾਣਾ ਹੈ, ਉਹਦੀ ਬੱਸ ਕਿੱਦਾਂ ਦੀ ਹੋਣੀ ਚਾਹੀਦੀ ਹੈ, ਡਰਾਈਵਰ ਕਿੱਦਾਂ ਦਾ ਹੋਣਾ ਚਾਹੀਦਾ, ਕਿੰਨੇ ਸਾਲ ਦਾ ਉਹਦੇ ਕੋਲੇ ਲਾਇਸੈਂਸ, ਵੈਲਿਡ ਲਾਇਸੈਂਸ ਹੋਣਾ ਚਾਹੀਦਾ, ਘੱਟੋ ਘੱਟ ਪੰਜ ਸਾਲ ਪੁਰਾਣਾ ਬੱਸ, ਪੰਦਰਾਂ ਸਾਲ, ਸੋ ਮੈਨੀ ਥਿੰਗ ਜਿਹੜੀਆਂ ਉਹਦੇ ਵਿੱਚ ਹੈਗੀਆਂ ਨੇ। ਬਟ ਜੋ ਅਸੀਂ ਅ, ਜਿਵੇਂ ਚੇਅਰਮੈਨ ਸਾਹਿਬ ਨੇ ਤੁਹਾਨੂੰ ਦੱਸਿਆ ਕਿ ਅਵਾਇਡ ਐਕਸੀਡੈਂਟ ਇੱਕ ਐਨ ਜੀ ਓ ਹੈ, ਜਿਹਦੇ ਹਰਪ੍ਰੀਤ ਸਿੰਘ ਜੀ ਉਹਦੇ ਹੈਗੇ ਨੇ ਆਰਗੇਨਾਈਜ਼ਰ ਮੇਨ। ਉਹਨਾਂ ਨੇ ਸਾਨੂੰ ਕੰਟੈਕਟ ਕਰਿਆ, ਉਹਨਾਂ ਨੇ ਡਾਟਾ ਸਾਡੇ ਨਾਲ ਸ਼ੇਅਰ ਕਰਿਆ ਕਿ ਜਿਹੜੇ ਸੱਤਰ ਪਰਸੈਂਟ ਬੱਸਾਂ ਦੇ ਐਕਸੀਡੈਂਟ ਨੇ, ਉਹ ਉਹਨਾਂ ਦੇ ਹੁੰਦੇ ਨੇ ਜਿਨ੍ਹਾਂ ਕੋਲ ਵੈਲਿਡ ਲਾਇਸੈਂਸ ਨੇ। ਦੇਖੋ, ਬੜੀ ਸੋਚਣ ਵਾਲੀ ਗੱਲ ਹੈ ਇਹ, ਬੜੀ ਚਿੰਤਾ ਦਾ ਵਿਸ਼ਾ। ਹੁਣ ਅਸੀਂ ਸਕੂਲਾਂ ਦੇ ਬੱਸ ਡਰਾਈਵਰ ਤਾਂ ਰੱਖ ਲਏ ਵੈਲਿਡ ਲਾਇਸੈਂਸ ਵਾਲੇ, ਇਹਦਾ ਮਤਲਬ ਫਿਰ ਵੀ ਐਕਸੀਡੈਂਟ ਹੋ ਸਕਦੇ ਨੇ। ਤਾਂ ਉਹਦੇ ਲਈ ਕੁਝ ਸਪੈਸੀਫਿਕ ਪ੍ਰੋਗਰਾਮ, ਕੁਝ ਸਪੈਸੀਫਿਕ ਟਿਪਸ ਜਿਹੜੇ ਉਹਨਾਂ ਡਰਾਈਵਰਸ ਨੂੰ ਦੇਣ ਦੀ ਲੋੜ ਆ, ਜਿਹਦੇ ਨਾਲ ਉਹ ਬੱਚਿਆਂ ਨੂੰ ਵੱਧ ਤੋਂ ਵੱਧ ਸੇਫਟੀ ਨਾਲ ਘਰੇ ਲੈ ਕੇ ਜਾਣ ਤੇ ਘੱਟ ਤੋਂ ਘੱਟ ਜਿਹੜੇ ਨੇ ਸਾਡੇ ਸਕੂਲ ਬੱਸੇ ਦੇ ਐਕਸੀਡੈਂਟ ਹੋਣ। ਉਸ ਮਕਸਦ ਦੇ ਨਾਲ ਅੱਜ ਅਸੀਂ ਫਤਿਹਗੜ੍ਹ ਸਾਹਿਬ ਦੇ ਵਿੱਚ ਇਹ ਪ੍ਰੋਗਰਾਮ ਜਿਹੜਾ ਕੀਤਾ ਹੈ ਔਰ ਬੜਾ ਸਫਲ ਰਿਹਾ। ਮੈਂ ਸਮਝਦਾ ਕਿ ਬਹੁਤ ਬਰੀਕੀਆਂ ਕਿ ਇੱਕ ਐਕਸੀਡੈਂਟ ਨੂੰ ਬਚਾਉਣਾ, ਜਿਵੇਂ ਆਮ ਅਕਸਰ ਅਸੀਂ ਘਰੇ ਪਰਿਵਾਰ 'ਚ ਵੀ ਗੱਲ ਕਰਦੇ ਹਾਂ, ਆਪਣੇ ਬੱਚੇ ਨੂੰ ਕਹਿੰਦੇ ਹਾਂ ਕਿ ਬੱਚੇ ਤੂੰ ਤਾਂ ਆਪਣੇ ਆਪ ਸੇਫ ਚਲਾਉਣਾ ਹੀ ਚਲਾਉਣਾ ਤੇ ਅਗਲੇ ਨੂੰ ਵੀ ਬਚਾਉਣਾ, ਕਿਉਂਕਿ ਜਿਹੜਾ ਮੂਹਰੋਂ ਆ ਰਿਹਾ ਹੈ ਉਹ ਪਤਾ ਨਹੀਂ ਨਸ਼ੇ 'ਚ ਵੀ ਹੋ ਸਕਦਾ ਹੈ, ਉਹ ਰੋਂਗ ਡਰਾਈਵਿੰਗ ਵੀ ਹੋ ਸਕਦੀ ਹੈ, ਤੇਜ਼ ਰਫ਼ਤਾਰ ਵੀ ਹੋ ਸਕਦੀ ਹੈ। ਇਸ ਲਈ ਆਪਣੇ ਆਪ ਨੂੰ ਉਸ ਤੋਂ ਕਿਵੇਂ ਬਚਾਉਣਾ, ਆਪ ਸੇਫ ਕਿਵੇਂ ਚਲਾਉਣਾ, ਇਹੀ ਜਿਹੜੇ ਸਾਡਾ ਅੱਜ ਦਾ ਮੁੱਖ ਮਕਸਦ ਸੀਗਾ ਤੇ ਉਹਦੇ 'ਚ ਅਸੀਂ ਮੈਂ ਸਮਝਦਾ ਕਿ ਸਫਲ ਰਹੇ ਹਾਂ। ਲਗਭਗ ਡੇਢ ਸੌ ਦੇ ਆਸ-ਪਾਸ ਜਿਹੜੇ ਸਕੂਲ ਬੱਸ ਡਰਾਈਵਰ ਤੇ ਅਟੈਂਡੈਂਟ ਇੱਥੇ ਆਏ, ਔਰ ਇਹਦੇ ਲਈ ਮੈਂ ਜਿੱਥੇ ਸਾਡੇ ਅਵਾਇਡ ਐਕਸੀਡੈਂਟ ਦੇ ਹਰਪ੍ਰੀਤ ਸਿੰਘ ਨੂੰ ਵਧਾਈ ਦਿੰਦਾ, ਉੱਥੇ ਮੈਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਵੀ ਵਧਾਈ ਦਿੰਦਾ, ਸਾਡੇ ਡੀ ਸੀ ਪੀ ਓ, ਏ ਡੀ ਟੀ ਓ ਸਾਹਿਬ ਤੇ ਟ੍ਰੈਫਿਕ ਇੰਚਾਰਜ ਦੇ ਜਿਹੜੇ ਸਾਡੇ ਆਏ ਹੋਏ ਸੀ ਆਫੀਸਰ, ਉਹਨਾਂ ਦਾ ਧੰਨਵਾਦ ਕਰਦਾ। ਤੁਹਾਡਾ ਖਾਸ ਧੰਨਵਾਦ, ਕਿਉਂਕਿ ਤੁਸੀਂ ਸਾਡੀ ਅੱਜ ਦੀ ਇਸ ਮੁਹਿੰਮ ਨੂੰ ਜੇ ਘਰ ਘਰ ਪਹੁੰਚਾਉਣਾ ਹੈ, ਪੂਰੇ ਪੰਜਾਬ ਦੇ ਕੋਨੇ-ਕੋਨੇ ਤੱਕ ਪਹੁੰਚਾਉਣਾ, ਇਹਦੇ ਲਈ ਮੈਂ ਤੁਹਾਡਾ ਖਾਸ ਤੌਰ 'ਤੇ ਨਿੱਜੀ ਤੌਰ 'ਤੇ ਧੰਨਵਾਦੀ ਹਾਂ ਜੀ, ਕਿਉਂਕਿ ਅੱਜ ਪ੍ਰੋਗਰਾਮ ਅਸੀਂ ਇੱਥੇ ਕਰਿਆ, ਪੂਰੇ ਪੰਜਾਬ ਦੇ ਵਿੱਚ ਇਹ ਪਹੁੰਚੂਗਾ, ਸਾਰੇ ਲੋਕ ਸੁਣਨਗੇ, ਸਕੂਲਾਂ ਦੇ ਦੂਸਰਿਆਂ ਦੇ ਡਰਾਈਵਰ ਵੀ ਸੁਣਨਗੇ, ਤਾਂ ਉਹਦੇ ਲਈ ਉਹਨਾਂ ਨੂੰ ਬਹੁਤ ਫਾਇਦਾ ਹੋਊਗਾ। ਇਹਦੇ ਲਈ ਮੈਂ ਤੁਹਾਡਾ ਧੰਨਵਾਦ ਕਰਦਾ।
ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜੋ ਸੈਮੀਨਾਰ ਕਰਵਾਇਆ ਗਿਆ, ਇਹ ਬਹੁਤ ਵਧੀਆ ਤੇ ਸ਼ਲਾਘਾਯੋਗ ਕਦਮ ਹੈ ਜੀ। ਤੇ ਅੱਜ ਦੇ ਮਤਲਬ ਗੈਦਰਿੰਗ ਵਧਣ ਕਰਕੇ ਥੋੜ੍ਹੇ ਜਿਹੇ ਡਰਾਈਵਰਾਂ ਨੂੰ ਬਾਹਰ ਬੈਠਣਾ ਪਿਆ। ਮੈਂ ਚਾਹੁੰਦਾ ਕਿ ਓਪਨ ਦੇ ਤੌਰ 'ਤੇ ਇਹ ਜੋ ਸੈਮੀਨਾਰ ਹਮੇਸ਼ਾ ਕਰਵਾਏ ਜਾਣ, ਤਾਂ ਕਿ ਡਰਾਈਵਰ ਆਇਆ ਕੰਡਕਟਰ ਨੂੰ ਇਹ ਸਾਰੀ ਜਾਣਕਾਰੀ ਮਿਲੇ ਤੇ ਬੱਚੇ ਸੁਰੱਖਿਅਤ ਰੱਖੇ ਜਾ ਸਕਣ।
ਦੱਸਦੇ ਵੀ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਬਾਲ ਸੁਰੱਖਿਆ ਵਿਭਾਗ ਦੇ ਵੱਲੋਂ ਇੱਕ ਸੈਮੀਨਾਰ ਕਰਵਾਇਆ ਗਿਆ, ਜਿਸ ਦੇ ਵਿੱਚ ਸਕੂਲੀ ਬੱਚਿਆਂ ਦੀ ਸੇਫਟੀ ਦੇ ਬਾਬਤ ਜਿਹੜਾ ਕਿ ਇਹ ਸੈਮੀਨਾਰ ਕਰਵਾਇਆ ਗਿਆ। ਤਾਂ ਬੱਚਿਆਂ ਨੂੰ ਸੁਰੱਖਿਅਤ ਛੱਡਣ ਦੇ ਲਈ ਡਰਾਈਵਰਾਂ ਦੀ ਜ਼ਿੰਮੇਵਾਰੀ ਹੈ, ਚੇਅਰਮੈਨ ਦੇ ਵੱਲੋਂ ਜਿਹੜਾ ਕਿ ਅਹਿਮ ਤੇ ਵੱਡਾ ਬਿਆਨ ਦਿੱਤਾ ਗਿਆ। ਤਾਂ ਬਾਲ ਸੁਰੱਖਿਆ ਵਿਭਾਗ ਦੇ ਵੱਲੋਂ ਸੇਫ ਸਕੂਲ ਵਾਹਨ ਪਾਲਿਸੀ ਅਧੀਨ ਤਹਿਤ ਇੱਕ ਸਮਾਗਮ ਹੈ ਜਿਹੜਾ ਕਿ ਉਹ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਕਰਵਾਇਆ ਗਿਆ।